ਮਾਂ ਕਹਿੰਦੇ, ਮਾਂ ਖੇਡ ਕਬੱਡੀ ਕਹਿੰਦੇ ਹੋ, ਆਪਣੇ ਪਰਿਵਾਰ ਦੀ ਤਰੱਕੀ ਚਾਹੁੰਦੇ ਹੋ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਨਸ਼ਾ ਕਰਕੇ ਦਾਰੂ ਪੀ ਕੇ ਗਰਾਊਂਡ 'ਤੇ ਨਾ ਆਓ। ਹੱਥ ਬੰਨ੍ਹ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਯਾਰ, ਸਾਰੇ ਮੇਰੇ ਤੋਂ ਪੈਰੀਂ ਹੱਥ ਲਵਾ ਲਓ। ਕੋਈ ਵਿਅਕਤੀ ਜਿਹੜਾ ਗਰਾਊਂਡ ਦਾ ਦਾਇਰਾ ਦਾਰੂ ਪੀ ਕੇ ਨਾ ਆਓ। ਅੱਜ ਇਹਨਾਂ ਤੇ ਇੱਟੀ ਪੈਂਦੀ ਹੈ, ਕੱਲ੍ਹ ਨੂੰ ਆਪਣੇ ਪਰਿਵਾਰ ਤੇ ਵੀ ਪੈ ਸਕਦੀ ਹੈ, ਕਿਉਂਕਿ ਇਹ ਉਹ ਪਵਿੱਤਰ ਜਗ੍ਹਾ ਜਿਹਨੂੰ ਆਪਾਂ ਮਾਂ ਕਹਿ ਕੇ ਬੁਲਾਉਣੇ ਆ, ਮਾਂ ਖੇਡ ਕਬੱਡੀ।
ਬਿਲਕੁਲ ਸੰਧੂ ਸਾਹਿਬ, ਜਦੋਂ ਪਹਿਲਾਂ ਅਖਾੜਿਆਂ ਦੇ ਵਿੱਚ ਮੱਲ ਘੁਲਦੇ ਸੀ ਤਾਂ ਮਾਵਾਂ ਜਿਹੜੀਆਂ ਹੁੰਦੀਆਂ ਸੀ, ਦੂਸਰੇ ਦਿਨ ਅਖਾੜੇ ਦੀ ਮਿੱਟੀ ਚੁੱਕ ਕੇ ਲੈ ਕੇ ਜਾਂਦੀਆਂ ਸੀ ਆਪਣੇ ਘਰੇ ਤੇ ਮੇਰਾ ਪੁੱਤ ਵੀ ਏਦਾਂ ਦਾ ਭਲਵਾਨ ਬਣੇ। ਪਰ ਅੱਜ ਕੱਲ੍ਹ ਇਹ ਜਿਹੜੇ, ਗੁੱਸਾ ਨਾ ਮੰਨਿਓ, ਦਾਰੂ ਪੀ ਕੇ ਜਿਹੜੇ ਗਰਾਊਂਡ ਦੇ ਵਿੱਚ ਵੜਦੇ ਆ ਵੀਰੇ, ਇਹ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਤਾਂ ਕਿ ਪਾਵਨ ਪਵਿੱਤਰ ਜਗ੍ਹਾ ਹੈ।
ਕਿਉਂਕਿ ਸਾਡੀ ਮਜਬੂਰੀ ਹੋ ਜਾਂਦੀ ਆ, ਜੇ ਅਸੀਂ ਨਾ ਬੋਲਦੇ ਆ ਤਾਂ ਤਾਂ ਮਜਬੂਰ ਆ, ਜੇ ਨਹੀਂ ਬੋਲਦੇ ਤਾਂ ਅਗਲਾ ਕਲਾਮ ਨੂੰ ਹੱਥ ਪਾ ਲੈਂਦਾ ਕਿ ਦੋ ਪੈਗ ਲਾ ਕੇ ਯਾਰ ਕਾਹਤੇ ਨਹੀਂ ਬੋਲਦਾ। ਅਸੀਂ ਕੀ ਕਰੀਏ ਦੱਸੋ, ਵਿਚਾਲੇ ਅਸੀਂ ਫਸੇ ਹੋਏ ਯਾਰ।
ਹਾਂਜੀ, ਬੇਨਤੀ।